ਹੁਣ ਕੀ ਲੱਗਦਾ ਕਿ ਅਗਲੀ ਜਿਹੜੀ ਸਟ੍ਰੈਟਜੀ ਹੈ, ਕਿਉਂਕਿ ਜਿਵੇਂ ਹੁਣ ਬੈਰੀਕੇਡਸ ਲਗਾ ਦਿੱਤੇ ਗਏ ਨੇ, ਕੀ
ਮੈਂ ਬੜੇ ਦਿਨਾਂ ਬਾਅਦ ਮਿਲਣ ਆਈ ਤੈਨੂੰ। ਸਤਿ ਸ਼੍ਰੀ ਅਕਾਲ ਪੁੱਤ। ਮੈਨੂੰ ਪਤਾ ਕਿੰਨੇ ਦਿਨ ਹੋਏ, ਮੈਂ ਕਿਹਾ ਮੈਂ ਆਪਣੇ ਪੁੱਤ ਨੂੰ ਮਿਲ ਕੇ ਆਉਣਾ।
ਅੱਗੇ ਲਗਾਏ ਗਏ ਨੇ ਹੁਣ ਕੀ?
ਮੈਮ, ਉਹ ਤਾਂ ਪ੍ਰਸ਼ਾਸਨ ਆਪਣੇ ਆਗੂਆਂ ਤੇ ਗੱਲ ਹੈ ਨਾ ਵੀ ਹਾਂ, ਉਹ ਸਾਨੂੰ ਕੀ ਮਤਲਬ ਫੈਸਲਾ ਸੁਣਾਉਣਗੇ। ਜੇ ਉਹ ਕਹਿਣਗੇ ਵੀ ਅੱਗੇ ਜਾਣਾ ਸੀ ਬੈਰੀ ਇਹਨਾਂ ਦੇ ਆ ਡਿੱਪਰ ਜੇ ਵੀ ਸਾਈਡ 'ਤੇ ਕਰ ਦਾਂਗੇ, ਪਰ ਅਸੀਂ ਐਵੇਂ ਤਾਂ ਕੋਈ ਕੰਮ ਕਰਨ ਆਏ ਨਹੀਂ ਹੈ ਨਾ। ਇਹ ਤਾਂ ਸਰਕਾਰ ਵਿੱਚ ਅੜਿੱਕੇ ਬਣਾਉਂਦੀ ਆ। ਪਹਿਲਾਂ ਵੀ ਇਹਨਾਂ ਨੇ ਉੱਥੇ ਆਪਣਾ ਬਣਾਇਆ ਜਦੋਂ ਆਪਣਾ ਸੰਭੂ ਬਾਰਡਰ ਤੇ ਹੈ ਨਾ, ਨੈਸ਼ਨਲ ਹਾਈਵੇ ਇਹਨਾਂ ਨੇ ਬੰਦ ਕੀਤੇ ਹੋਏ ਨੇ ਨਾ। ਬਾਅਦ ਚ ਕਹਿ ਦਿੰਦੇ ਨੇ ਕਿਸਾਨ ਉਪਦਰਵ ਮਚਾਉਂਦੇ ਨੇ ਨਾ। ਮੁੰਡੇ ਸਾਡੇ ਇਹ ਫੱਟੜ ਕਰਦੇ ਨੇ, 450 ਮੁੰਡੇ ਇਹਨਾਂ ਨੇ ਸਾਡੇ ਫੱਟੜ ਕੀਤੇ, ਇੱਕ ਮੁੰਡਾ ਸਾਡਾ ਸ਼ਹੀਦ ਕਰਤਾ ਸ਼ੁਭਕਰਨ ਇਹਨਾਂ ਨੇ, ਹੈ ਨਾ। ਅਸੀਂ ਕਿਹੜਾ ਉਪਦਰਵ ਮਚਾਉਂਦੇ ਆ ਨਾ? ਤਸ਼ੱਦਦ ਅਸੀਂ ਸਹਿੰਦੇ ਆ ਇਹਨਾਂ ਦੀ, ਜੇਲ੍ਹਾਂ ਅਸੀਂ ਕੱਟਦੇ ਆ, ਝੂਠੇ ਨਜਾਇਜ਼ ਮੁਕੱਦਮੇ ਅਸੀਂ ਭੁਗਤਦੇ ਆ ਕਿ ਅਸੀਂ ਮੰਡੀ 'ਚ ਆਪਣਾ ਪ੍ਰੋਗਰਾਮ ਨਹੀਂ ਕਰ ਸਕਦੇ। ਕੱਲ ਅਸੀਂ ਐਸਪੀ ਦਾ ਘਿਰਾਵ ਸੀਗਾ ਜਿਹੜਾ ਉਹ ਰੱਦ ਕਰਤਾ ਸੀਗਾ ਰਾਤ ਤੇ, ਹੈ ਨਾ। ਸਿਰਫ ਇੱਕ ਧੰਨਵਾਦ ਪ੍ਰੋਗਰਾਮ ਸੀਗਾ ਵੀ ਸੰਗਤ ਨੇ ਇੱਕ ਕੋਲ ਦਿੱਤੀ ਹੋਈ ਹੈ ਮੋਰਚੇ ਦੀ, ਵੀ ਸੰਗਤ ਨੇ ਮੂਡ ਬਣਾਇਆ ਹੋਇਆ ਆਉਣ ਦਾ ਵੀ, ਹੈ ਨਾ, ਸੰਗਤ ਇਕੱਠੀ ਹੋਊਗੀ, ਆਪਣੀ ਗੱਲਾਂ ਬਾਤਾਂ ਵਿਚਾਰ ਜਿਹੜੇ ਮੁੱਦੇ ਨੇ, ਹੈ ਨਾ, ਕਿਸਾਨੀ ਦੇ, ਉਹਨਾਂ ਤੇ ਗੱਲਾਂ ਵਿਚਾਰਾਂ ਕਰਨੀਆਂ ਆਉਂਦੀਆਂ ਨੇ। ਪਰ ਇਹ ਡਰਦੀਆਂ ਨੇ ਸਰਕਾਰਾਂ ਕਿਸਾਨਾਂ ਤੋਂ ਵੀ ਇਕੱਠੇ ਨਾ ਹੋਣ। ਇਕੱਠੇ ਹੋਣਗੇ, ਇਹਨਾਂ ਨੂੰ ਪਤਾ ਵੀ ਪਹਿਲਾਂ ਇਕੱਠੇ ਹੋਏ ਸੀਗੇ, ਪਹਿਲਾਂ ਮੋਦੀ ਤੋਂ ਮਾਫੀ ਮੰਗਾਈ ਸੀਗੇ, ਕਾਨੂੰਨ ਵਾਪਸ ਕਰਾਏ ਸੀਗੇ। ਹੁਣ ਇਹਨਾਂ ਦਾ ਨੁਕਸਾਨ ਐਮਪੀ ਦੇ ਇਲੈਕਸ਼ਨਾਂ 'ਚ ਹੋਇਆ, ਹੁਣ ਹਰਿਆਣੇ 'ਚ ਇਲੈਕਸ਼ਨ ਨੇ, ਵੀ ਕਦੇ ਸਾਡੀ ਸਰਕਾਰ ਨਾ ਇੱਥੋਂ ਚਲੀ ਜਾਵੇ, ਹਨਾ। ਪਰ ਇਹ ਸਰਕਾਰ ਦਿਮਾਗ 'ਚ ਵਹਿਮ ਕੱਢੇ ਵੀ ਅਸੀਂ ਇਹਨਾਂ ਤੋਂ ਡਰ ਜਾਂਗੇ, ਇਹਨਾਂ ਦੇ ਬੈਰੀਗੇਟਾਂ ਤੋਂ ਡਰ ਜਾਂਗੇ। ਸਾਡੇ ਜਿੰਨੇ ਵੀ ਇਹਨਾਂ ਨੇ ਕਿਸਾਨ ਆਗੂ ਫੜੇ ਹੋਏ ਨੇ, ਜਿੰਨੇ ਮੁੰਡੇ ਸਾਡੇ ਫੜੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਸਾਨੂੰ ਮੰਡੀ 'ਚ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਅਸੀਂ ਧੰਨਵਾਦ ਪ੍ਰੋਗਰਾਮ ਕਰਕੇ ਆਪਣੇ ਆਪਣੇ ਘਰਾਂ ਨੂੰ, ਕਿਉਂਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਨਾ, ਸਾਰਿਆਂ ਨੇ ਆਪਣੇ ਕੰਮ ਕਰਨੇ ਨੇ, ਕੋਈ ਵਿਹਲੇ ਤਾਂ ਹੈਗੇ ਨੇ, ਹੈ ਨਾ, ਵੀ ਸਰਕਾਰ ਜਿਵੇਂ ਚਾਹੂਗੀ ਵੀ ਹਾਂ ਉਠਾ ਕੇ ਬਿਠਾ ਲੈਂਦੇ ਨੇ, ਹੈ ਨਾ। ਤੇ ਇਹਨੂੰ ਕਹਿਣਾ ਚਾਹੁੰਦੇ ਵੀ ਪਹਿਲਾਂ ਵੀ ਇਹ ਮਸਲੇ ਹੱਲ ਕੀਤੇ ਜਾਣ ਪਿਆਰ ਨਾਲ, ਹੈ ਨਾ, ਵੀ ਐਵੇਂ ਦੀ ਕੋਈ ਸਥਿਤੀ ਨਾ ਬਣਾਈ ਜਾਵੇ ਵੀ ਜਿਹਦੇ ਨਾਲ ਵੀ ਇਹ ਸੋਚਦੇ ਵੀ ਕਿਸਾਨ ਨੂੰ ਬਦਨਾਮ ਕਰ ਲੈਣਗੇ। ਲੋਕਾਂ ਦੀਆਂ ਅੱਖਾਂ ਖੁੱਲ ਰਹੀਆਂ ਨੇ, ਹਾਈ ਕੋਰਟ ਦੇ ਡਿਸੀਜਨ ਨਾਲ ਵੀ ਖੁੱਲੀ ਆ, ਸੁਪਰੀਮ ਕੋਰਟ ਦੇ ਡਿਸੀਜਨ ਨਾਲ ਵੀ ਖੁੱਲੀ ਆ ਵੀ ਹਾਂ, ਜਿਹੜੇ ਵੀ ਬੈਰੀਕੇਡ ਲਾਉਂਦੇ ਨੇ ਜਾਂ ਪਰੇਸ਼ਾਨ ਕਰਦੇ ਨੇ, ਸਰਕਾਰ ਕਿਸਾਨਾਂ ਨੂੰ ਕਰਦੀ ਹੈ।
ਅੱਛਾ, ਵਿਧਾਨ ਸਭਾ ਚੋਣਾਂ ਵੀ ਨੇ ਹਰਿਆਣਾ ਦੇ ਵਿੱਚ, ਤੁਹਾਨੂੰ ਲੱਗਦਾ ਇਹਦਾ ਇੱਕ ਵੱਡਾ ਇਫੈਕਟ ਜਿਹੜਾ ਹੈ ਉਹ ਬੀਜੇਪੀ ਤੇ ਪੈ ਸਕਦਾ?
ਹਾਂ, ਪਊਗਾ ਵੀ ਪਏ ਆ, ਤੁਸੀਂ ਦੇਖ ਹੀ ਸਕਦੇ ਹੋ ਕਿੱਥੇ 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 ਇਹਨਾਂ ਦੀ ਸੀਟਾਂ ਘੱਟ ਹੋਈਆਂ, ਹਰਿਆਣੇ 'ਚ, ਪੰਜਾਬ 'ਚ, ਉੱਤਰਾਖੰਡ, ਆਪਣਾ ਉੱਤਰ ਪ੍ਰਦੇਸ਼ 'ਚ ਤੇ ਆਪਣਾ ਰਾਜਸਥਾਨ 'ਚ, ਹਨਾ। ਇੱਥੇ ਇਹਨਾਂ 60 ਸੀਟਾਂ ਦਾ ਨੁਕਸਾਨ ਹੋਇਆ ਸਿੱਧਾ ਸਿੱਧਾ, ਠੀਕ ਹੈ ਨਾ। ਤੇ ਹੋਊਗਾ ਜੇ ਜਿਵੇਂ ਦਾ ਵਰਤਾਵ ਇਹ ਸਾਡੇ ਨਾਲ ਕਰ ਰਹੇ ਨੇ ਇਸ ਟਾਈਮ, ਹੈ ਨਾ, ਜਿਵੇਂ ਦਾ ਕਿਸਾਨਾਂ ਨਾਲ, ਕਿਰਤੀ ਲੋਕਾਂ ਨਾਲ ਕਰ ਰਹੇ ਨੇ, ਜ਼ਰੂਰ ਇਹਨਾਂ ਨੂੰ ਨੁਕਸਾਨ ਵੀ ਉਠਾਉਣਾ ਪਊਗਾ ਨਾ। ਤੇ ਸਮਝ ਲੈਣਾ ਚਾਹੀਦਾ ਇਹਨਾਂ ਦੇ ਮੁੱਖ ਮੰਤਰੀ ਨੂੰ, ਹੈ ਨਾ, ਮੋਦੀ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਇਹ ਕਿਰਤੀ ਲੋਕ ਨੇ, ਸੱਚੇ ਸੁੱਚੇ ਲੋਕ ਨੇ, ਸੱਚ ਦੇ ਰਾਹ ਤੇ ਤੁਰੇ ਹੋਏ ਨੇ ਤੇ ਉਹ ਪ੍ਰਮਾਤਮਾ ਨੂੰ ਧਿਆਨ ਵਾਲੇ ਲੋਕ ਨੇ, ਸਬਰ ਵਾਲੇ ਲੋਕ ਨੇ, ਵੀ ਵੱਡੇ ਵੱਡੇ ਨੁਕਸਾਨ ਜਦੋਂ ਕਿਸਾਨੀ ਖੇਤੀ 'ਚ ਹੋ ਜਾਂਦੇ ਨੇ, ਉਹਨੂੰ ਵੀ ਝੱਲ ਲੈਂਦੇ ਸਬਰ ਨਾਲ। ਤੇ ਇਹਨਾਂ ਦਾ ਸਬਰ ਨਾ ਪਰਖੋ, ਬਹੁਤ ਵੱਡਾ ਨੁਕਸਾਨ ਹੋ ਜਾਊਗਾ, ਹੈ ਲੱਗ ਜਾਊਗੀ, ਜਮਾ ਸੁਪੜਾ ਸਾਫ਼ ਹੋ ਜਾਣਾ ਤੁਹਾਡਾ ਦਿੱਕਤ।
ਲੋਕ ਸਭਾ ਚੋਣਾਂ ਦੇ ਵਿੱਚ ਵੀ ਕਾਫੀ ਨੁਕਸਾਨ ਦੇਖਣਾ ਪਿਆ ਸੀ ਬੀਜੇਪੀ ਨੂੰ, ਹਾਲਾਂਕਿ ਗਠਬੰਧਨ ਦੇ ਵਿੱਚ ਸਰਕਾਰ ਬਣੀ, ਲੇਕਿਨ ਕਿਸਾਨੀ ਅੰਦੋਲਨ ਦਾ ਵੱਡਾ ਇਫੈਕਟ ਦੇਖਣ ਨੂੰ ਮਿਲਿਆ ਸੀ ਲੋਕ ਸਭਾ 'ਚ।
ਗਠਬੰਧਨ ਦੀ ਕੀ ਬਣੀ ਹੈ, ਨਾ, ਸਾਰੀ ਈਡੀ ਇਹਨਾਂ ਨੇ ਲਾ ਲਈ, ਸੀਬੀਆਈ ਇਹਨਾਂ ਨੇ ਲਾ ਲਈ, ਹੈ ਨਾ, ਫੇਰ ਵੀ ਜਾ ਕੇ ਇਹਨਾਂ ਦੇ 200 ਬਹੁਮਤ ਨਹੀਂ ਇਹਨਾਂ ਨੂੰ ਮਿਲਿਆ, ਹੈ ਨਾ। ਫਿਰ ਐਨਡੀਏ ਦੀ ਸਰਕਾਰ ਬਣੀ ਇਹਨਾਂ ਦੀ, ਹੈ ਨਾ। ਸਾਰਾ ਤੰਤਰ ਸੰਤਰ ਲਾ ਲਿਆ, ਪੈਸਾ ਲਾ ਲਿਆ, ਸਭ ਕੁਝ ਲਾ ਲਿਆ ਨਾ, ਫੇਰ ਵੀ ਇਹਨਾਂ ਨੇ ਜਿਹੜੇ ਤੇ ਰਾਮ ਦੇ ਨਾਮ ਤੇ ਰਾਜਨੀਤੀ ਕੀਤੀ, ਉੱਥੋਂ ਵੀ ਹਰਾਇਆ ਲੋਕਾਂ ਨੇ, ਬਦਰੀਨਾਥ ਤੋਂ ਵੀ ਹਰਾਇਆ ਲੋਕਾਂ ਨੇ, ਹੈ ਨਾ। ਧਰਮ ਦੇ ਨਾਮ ਤੇ ਜਿਹੜੀ ਗੰਦੀ ਰਾਜਨੀਤੀ ਕਰਦੇ ਨੇ, ਹੈ ਨਾ, ਉਹਦਾ ਵੀ ਮੂੰਹ ਤੋੜ ਜਵਾਬ ਦਿੱਤਾ। ਇੱਕ ਕਿਸਮ ਦੀ ਇਹਨਾਂ ਦੀ ਹਾਰ ਹੀ ਹੈ ਇਹ, ਹੈ ਨਾ। ਤੇ ਉਹ ਤੋਂ ਸਾਰਾ ਤੰਤਰ ਸੰਤਰ ਲਾ ਦਿਆ ਤੇ ਅਗਲੀ ਵਾਰ ਦੇਖੋਗੇ ਜਦੋਂ 5 ਸਾਲ ਬਾਅਦ ਕੀ ਕਰ ਲੈਣਗੇ? ਕੋਈ ਹੈਗਾ ਹੀ ਨਹੀਂ, ਕੋਈ ਮਤਲਬ ਕੋਈ ਰੋਡ ਮੈਪ ਹੀ ਨਹੀਂ ਹੈਗਾ ਜਿਹਦੇ ਨਾਲ ਦੇਸ਼ ਤਰੱਕੀ ਕਰੇ, ਦੇਸ਼ ਦੇ ਨੌਜਵਾਨ ਤਰੱਕੀ ਕਰਨ, ਉਹਨਾਂ ਨੂੰ ਰੋਜ਼ਗਾਰ ਮਿਲੇ ਜਾਂ ਦੇਸ਼ ਦੇ ਕਿਰਤੀ ਲੋਕਾਂ ਨੂੰ ਰੋਜ਼ਗਾਰ ਮਿਲੇ, ਹਨਾ। ਤੇ ਕੁਝ ਹੈਗਾ ਨਹੀਂ ਰੋਡ ਮੈਪ ਨਾ, 5 ਸਾਲ ਬਾਅਦ ਜਮਾ ਸੁਪੜਾ ਸਾਫ਼ ਹੋਣਾ। ਵੈਸੇ ਤਾਂ 5 ਸਾਲ ਇਹਨਾਂ ਦੀ ਸਰਕਾਰ ਚੱਲਦੀ ਨਹੀਂ ਹੈਗੀ ਤੇ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੇ ਕਾਨੂੰਨ ਬਣਦੇ ਨੇ, ਹਨਾ, ਇਹ ਕੋਈ ਕਿਸਾਨ ਨੇ ਨਹੀਂ ਬਣਾਏ, ਤੁਹਾਡੇ ਹੀ ਐਕਸਪਰਟਸ ਨੇ ਬਣਾਏ ਨੇ। ਐਮਐਸਪੀ ਗਰੰਟੀ ਕਾਨੂੰਨ ਜਿਹੜਾ ਬਣਾਇਆ ਸੀ, 2+50 ਵਾਲਾ ਫਾਰਮੂਲਾ ਬਣਾਇਆ, ਕੋਈ ਕਿਸਾਨ ਨੇ ਘਰੇ ਬੈਠ ਕੇ ਨਹੀਂ ਬਣਾਇਆ, ਤੁਸੀਂ ਬਣਾ ਕੇ ਦਿੱਤੇ 2006 ਚ, ਹੈ ਨਾ, ਪਰ ਤੁਸੀਂ ਲਾਗੂ ਨਹੀਂ ਕਰੇ। ਕਿਉਂ? ਇਹਨਾਂ ਨੂੰ ਪਤਾ ਵੀ ਜੇ ਕਿਸਾਨ ਕਿਤੇ ਅਮੀਰ ਹੋ ਗਿਆ, ਇਹਨਾਂ ਨੂੰ ਐਮਐਸਪੀ ਮਿਲ ਗਈ, ਵੀ ਸਾਡੇ ਗਲ 'ਚ ਮਾਲਾ ਕੌਣ ਪਾਊਗਾ? ਵੀ ਇਹ ਤਾਂ ਸਿਰਫ ਗੁਲਾਮੀ ਵਾਸਤੇ, ਵੋਟ ਦੀ ਰਾਜਨੀਤੀ ਵਾਸਤੇ ਵਰਤਦੇ ਨੇ। ਹੁਣ ਵੋਟ ਦੀ ਰਾਜਨੀਤੀ ਵਾਸਤੇ ਨਹੀਂ ਅਸੀਂ ਵਰਤੇ ਜਾਣਗੇ, ਅਸੀਂ ਆਪਣੇ ਹੱਕ ਵੀ ਲਵਾਂਗੇ। ਸਾਡਾ ਪ੍ਰਵਾਸ ਹੋ ਰਹੀ, ਸਾਡੀ ਨਸਲ ਤੇ ਗੱਲ ਹੋਈ ਹੈ, ਸਾਰਾ ਸਾਡਾ ਯੂਥ ਪ੍ਰਵਾਸ ਕਰ ਰਿਹਾ ਬਾਹਰ, ਕਦੇ ਕੈਨੇਡਾ, ਕੋਈ ਅਮਰੀਕਾ। ਜੇ ਇਹਨਾਂ ਦੇਖੇ ਵੀ ਹਾਂ ਬਾਹਰ ਨੂੰ ਕਿਉਂ, ਸਿਰਫ ਇੱਕ ਇੱਥੇ ਆਪਣੇ ਕੋਲ ਰੋਜ਼ਗਾਰ ਨਹੀਂ ਹੈਗਾ, ਕਿੱਤਾ ਮਜ਼ਬੂਤ ਨਹੀਂ ਹੈਗਾ, ਖੇਤੀ ਮਜ਼ਬੂਤ ਨਹੀਂ ਹੈਗੀ, ਹੈ ਨਾ। ਤੇ ਅਸੀਂ ਤਾਂ ਆਪਣੀ ਨਸਲ ਬਚਾਣੀ ਆ, ਆਪਣੇ ਪੰਜਾਬ 'ਚ ਆਪਣੇ ਯੂਥ ਨੂੰ ਵੀ ਰੋਕਣਾ ਆ, ਆਪਣੀ ਖੇਤੀ ਨੂੰ ਵੀ ਮਜ਼ਬੂਤ ਕਰਨਾ ਆ। ਤੇ ਬਾਬੇ ਨਾਨਕ ਨੇ ਸਾਨੂੰ ਸੱਚਾ ਸੁੱਚਾ ਧਰਮ ਦਿੱਤਾ, ਇਹਦੇ ਤੇ ਵੀ ਪਹਿਰਾ ਦੇਵਾਂਗੇ। ਸੱਚੀ ਸੁੱਚੀ ਕਿਰਤ ਦਿੱਤੀ ਹੈ, ਇਹਦੇ ਤੇ ਵੀ ਪਹਿਰਾ ਦੇਵਾਂਗੇ ਤੇ ਲੜਾਂਗੇ, ਹੈ ਨਾ। ਜੇ ਸੋਚੇ ਸਰਕਾਰ ਤਸ਼ੱਦਦ ਕਰਕੇ, ਜੇਲ੍ਹਾਂ ਝੂਠੇ ਕੇਸ ਪਾ ਕੇ ਸਾਨੂੰ ਦਬਾ ਲੈਣਗੇ, ਇਹ ਦਬਣ ਵਾਲੇ ਨਹੀਂ ਹੈਗੇ। ਇਹ ਤਾਂ ਜਿੰਨਾ ਤਸ਼ੱਦਦ ਕਰੋਗੇ ਓਨੀ ਦੁੱਗਣੀ ਸਖਤੀ ਨਾਲ ਆਵਾਂਗੇ ਤੇ ਤੁਹਾਡਾ ਡਟ ਕੇ ਸਾਹਮਣਾ ਕਰਾਂਗੇ।
ਅੱਛਾ, ਕਈ ਵਾਰ ਇਹ ਇਲਜ਼ਾਮ ਲਗਾਏ ਜਾਂਦੇ ਕਿ ਜਿਹੜੇ ਧਰਨੇ ਨੇ, ਪ੍ਰਦਰਸ਼ਨ ਨੇ, ਕਾਂਗਰਸ ਦੇ ਵੱਲੋਂ ਪ੍ਰਮੋਟਡ ਨੇ, ਸਪਾਂਸਰਡ ਧਰਨੇ ਨੇ, ਕਈ ਵਾਰ ਇਹ ਇਲਜ਼ਾਮ ਲਗਾਏ ਜਾਂਦੇ।
ਇਹ ਤਾਂ ਗੱਲਾਂ ਛੋਟੀਆਂ ਮੋਟੀਆਂ ਤਾਂ ਆਤੰਕਵਾਦੀ ਵੀ ਇਹਨਾਂ ਨੇ ਪਤਾ ਨਹੀਂ ਕੀ ਕੀ ਕਹਿਤਾ ਸਾਨੂੰ। ਇਹ ਤਾਂ ਪਤਾ ਲੱਗ ਗਿਆ ਇਹਨਾਂ ਨੂੰ ਵੀ ਹਾਂ ਹੈਗੇ ਤਾਂ ਕਿਸਾਨ ਹੀ ਨੇ, ਹੈ ਨਾ। ਤੇ ਮਾਫੀ ਵੀ ਜੇ ਮੰਗਣੀ ਹੁਣ ਕਾਂਗਰਸ ਨੇ ਥੋੜੀ ਮਾਫੀ ਮੰਗੀ ਸੀਗੀ ਜਦੋਂ ਤਿੰਨ ਕਾਨੂੰਨ ਵਾਪਸ ਹੋਏ ਸੀ, ਕਿਸਾਨਾਂ ਤੋਂ ਮੰਗੀ ਸੀ। ਪਤਾ ਲੱਗ ਗਿਆ ਇਹਨਾਂ ਨੂੰ ਵੀ ਕਿਸਾਨ ਹੀ ਨੇ, ਇਹ ਨਹੀਂ ਪਿੱਛੇ ਹਟਣ ਵਾਲੇ ਹੈਗੇ, ਅਸੀਂ ਨਹੀਂ ਹਟਦੇ ਪਿੱਛੇ, ਠੀਕ ਹੈ। ਜੇ ਅਸੀਂ ਹੁਣ ਦੀ ਵਾਰ ਦਿੱਲੀ ਕੂਚ ਕਰ ਲਿਆ ਨਾ, ਅਸੀਂ ਤਾਂ ਕਹਿੰਦੇ ਆ ਵੀ ਉੱਥੇ ਬੈਠੇ ਬੈਠਿਆਂ ਦੇ ਸਾਡਾ ਜਿਹੜਾ ਕਾਨੂੰਨ ਬਣਾ ਕੇ ਸਾਡੇ ਹੱਥ 'ਚ ਦਿਓ। ਜੇ ਹੁਣ ਦੀ ਵਾਰ ਅਸੀਂ ਦਿੱਲੀ ਕੂਚ ਕਰ ਲਿਆ ਨਾ, ਇਹ ਸੋਚੇ 5 ਸਾਲ ਬਾਅਦ ਨਾ ਜਮਾ ਤੇਰਾ ਸੁਪੜਾ ਸਾਫ਼ ਕਰਕੇ ਆਵਾਂਗੇ ਮੋਦੀ, ਵਾਪਸ ਨਹੀਂ ਮੁੜਦੇ ਉੱਥੋਂ, ਹੈ ਨਾ। ਤੇ ਦਿਮਾਗ 'ਚ ਵਹਿਮ ਕੱਢੇ ਆਪਣੇ ਤੇ ਗੱਲਬਾਤ ਨਾਲ ਹੀ ਮਸਲੇ ਹੱਲ ਹੁੰਦੇ ਨੇ, ਠੀਕ ਹੈ। ਕੋਈ ਬੈਰੀਕੇਡ ਤੋੜਨ ਨਾਲ, ਲਾਣ ਨਾਲ ਜਾਂ ਦਿੱਲੀ ਜਾਣ ਨਾਲ ਮਸਲੇ ਹੱਲ ਨਹੀਂ ਹੋਇਆ ਕਰਦੇ, ਹੈ ਨਾ। ਬਾਤਚੀਤ ਨਾਲ ਹੋਣਾ। ਸਰਕਾਰ ਆਵੇ, ਮੁੱਖ ਮੰਤਰੀ ਜਿਹੜਾ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ, ਉਹਦਾ ਬੜਾ ਨਾਮ ਹੈ, ਕਹਿੰਦੇ ਵੀ ਵਧੀਆ ਮੰਤਰੀ ਮੁੰਤਰੀ ਹੈ ਨਾ, ਉਹਨੂੰ ਗੱਲਬਾਤ ਕਰਨੀ ਚਾਹੀਦੀ ਹੈ, ਗੱਲਬਾਤ ਨਾਲ ਮਸਲਾ ਹੱਲ ਕੀਤਾ ਜਾਵੇ।
ਅੱਛਾ, ਨਵਦੀਪ ਜਿਸ ਤਰੀਕੇ ਐਕਟਿਵ ਨੇ, ਆਉਣ ਵਾਲੇ ਸਮੇਂ ਦੇ ਵਿੱਚ ਨਵਦੀਪ ਜਿਹੜਾ ਚਿਹਰਾ ਹੈ ਉਹ ਰਾਜਨੀਤੀ 'ਚ ਦੇਖਣ ਨੂੰ ਮਿਲ
ਨਾ ਜੀ ਨਾ, ਇਹ ਜੋੜੇ ਦੋ ਹੱਥ, ਕੀ ਐਮਐਲਏ ਕੀ ਐਮਪੀ ਹੈ ਨਾ, ਜਦੋਂ ਮਰਜ਼ੀ ਕੁੱਟ ਲਿਓ ਇਹਨਾਂ ਨੂੰ, ਹੈ ਨਾ, ਜਦੋਂ ਜੀ ਕਰੇ, ਹੈ ਨਾ। ਕੁਝ ਨਹੀਂ ਹੈਗੇ ਸੋਦੇ ਐਮਐਲਏ ਐਮਪੀ। ਐਨੇ ਕੁ ਖੇਤਰ 'ਚ ਮੈਂ ਬੰਨਣਾ ਨਹੀਂ ਚਾਹੁੰਦਾ, ਠੀਕ ਹੈ, ਕਿਸੇ ਐਮਐਲਏ ਦੇ। ਮੈਂ ਤਾਂ ਸਾਰੇ ਦੇਸ਼ ਦੇ ਕਿਸਾਨਾਂ ਦੀ ਆਵਾਜ਼ ਬਣਨਾ ਆ, ਠੀਕ ਹੈ, ਆਪਣੇ ਪੰਥ ਦੀ ਆਵਾਜ਼ ਬਣਨਾ ਆ ਤੇ ਖੁੱਲ੍ਹ ਕੇ ਚੱਲਣਾ। ਕੁਝ ਨਹੀਂ ਹੈਗਾ ਰਾਜਨੀਤੀ ਰੋਜਨੀਤੀ 'ਚ, ਬਥੇਰਾ ਬਾਬੇ ਦਾ ਦਿੱਤਾ ਹੋਇਆ ਆ ਤੇ ਇੱਥੇ ਜਿਵੇਂ ਇਹ ਪਿਆਰ ਮਿਲਦਾ ਨਾ, ਇਹ ਪਿਆਰ ਚਾਹੀਦਾ ਆ ਤੇ ਬਹੁਤ ਮਿਲ ਰਿਹਾ ਆ। ਅਸੀਂ ਨਹੀਂ ਕਿਸੇ ਤੋਂ ਕਮਾਣਾ ਕਿਸਾਨਾਂ ਤੋਂ, ਹੈ ਨਾ, ਜਾਂ ਫਿਰ ਵੀ ਇਹਨਾਂ ਤੋਂ ਰਾਜਨੀਤੀ ਕਰਕੇ ਕੋਈ ਅਸੀਂ ਕੋਠੀਆਂ ਮਹਿਲ ਨਹੀਂ ਪਾਣੇ। ਉਸ ਬਾਬੇ ਨੂੰ ਸੱਚਖੰਡ 'ਚ ਜਵਾਬ ਦੇਣਾ, ਸੱਚ ਦੇ ਰਾਹ ਤੇ ਤੁਰਨਾ ਆ, ਠੀਕ ਹੈ ਨਾ। ਇਹਨਾਂ ਜਿਹੜੇ ਬਾਬਾ ਜੀ ਨੂੰ ਵਿਕਾਰ ਪਸੰਦ ਨੇ ਆ, ਲੋਭ, ਮੋਹ, ਮਾਇਆ, ਹੰਕਾਰ, ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਨਿਮਰਤਾ ਔਰ ਮਿਠਾਸ ਨਾਲ ਲੋਕਾਂ ਦੇ ਵਿੱਚ ਰਹਿਣਾ ਆ ਤੇ ਆਪਣੀ ਦਲੇਰੀ ਨਾਲ ਆਪਣੇ ਲੋਕਾਂ ਦੀ ਲੜਾਈ ਲੜਨੀ ਆ। ਤੇ ਬਸ ਇਹੀ ਹੈ ਵੀ ਲੋਕਾਂ ਦਾ ਸਾਡੇ ਤੇ ਵਿਸ਼ਵਾਸ ਬਣਿਆ ਰਹੇ।